ਬਾਹਰ ਬੈਠਾ ਸੀ, ਕਿੰਦਾ MC ਆਇਆ ਕਿ ਮੈਂ ਆਪਣੇ ਫੋਨ ਤੇ ਉਸੇ ਟਾਈਮ ਸਾਡੇ ਸਾਹਮਣੇ ਭਾਜੀ ਆ ਸੁਰਜੀਤ ਸਿੰਘ, ਮੈਂ ਉਹਨਾਂ ਨਾਲ ਫੋਨ ਤੇ ਗੱਲਬਾਤ ਕਰਦਾ ਪਿਆ ਸੀ। ਕਿੰਦਾ MC ਆਇਆ ਤੇ ਉਹਨੇ ਮੈਨੂੰ ਆ ਕੇ ਹਾਕ ਮਾਰੀ, ਕਹਿੰਦਾ ਇੱਧਰ ਆ। ਮੈਂ ਉੱਥੇ ਗਿਆ ਭਾਜੀ ਨਾਲ, ਮੈਂ ਫੋਨ ਚਾਲੂ ਚਾਲੂ ਹੀ ਰੱਖਿਆ, ਮੈਂ ਫੋਨ ਬੰਦ ਨਹੀਂ ਕੀਤਾ। ਭਾਈ ਕਹਿੰਦਾ ਫੋਨ ਚਾਲੂ ਹੀ ਰੱਖੀ। ਮੈਂ ਉੱਥੇ ਗਿਆ ਤੇ ਉਸ ਟਾਈਮ ਕਿੰਦੇ MC ਨੇ ਮੈਨੂੰ ਕਿਹਾ, ਕਹਿੰਦਾ ਮੈਂ ਤੇਰਾ ਪੇ ਆ। ਮੈਂ ਕਿਹਾ ਤੁਸੀਂ ਮੇਰੇ ਪੇ ਨਹੀਂ ਹੈਗੇ ਭਾਜੀ, ਠੀਕ ਹੈ ਜੀ। ਤੇ ਕਹਿੰਦਾ ਭੈਣ ਚੋਦ ਤੈਨੂੰ ਮੈਂ ਬੰਦੇ ਦਾ ਪੁੱਤ ਬਣਾ ਦੂੰ ਕਹਿੰਦਾ।
ਤੇ ਇਹਨੇ ਇਹਦਾ ਮੁੰਡਾ ਜੱਗਾ ਜਿਹੜਾ, ਇਹ ਉਹਨਾਂ ਨੂੰ ਆਣ ਕੇ ਵੱਧ ਘੱਟ ਗਾਲਾਂ ਕੱਢਣ ਲੱਗ ਪਿਆ, ਮਤਲਬ ਗਲਤ ਬੋਲਣ ਲੱਗ ਪਿਆ। ਕੁਦਰਤੀ ਮੈਂ ਆ ਗਿਆ ਉਧਰੋਂ ਗੁਰੂ ਨਾਨਕ ਨਗਰ ਵਾਲੀ ਸਾਈਡ ਤੋਂ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਉਹਨਾਂ ਨੂੰ ਕਿਉਂ ਮਾੜ ਮੰਦਾ ਚੰਗਾ ਬੋਲਦਾ? ਮੈਂ ਤੇਰਾ ਪਿਓ ਲੱਗਦਾ, ਮੇਰੇ ਮੁੰਡੇ ਨਾਲ ਪੜਿਆ, ਜੇ ਮੇਰੇ ਮੁੰਡੇ ਨਾਲ ਪੜਿਆ ਮੈਂ ਪਿਓ ਹੀ ਲੱਗਦਾ।
ਬਿਲਕੁਲ।
ਮੈਂ ਤੇਰਾ ਪਿਓ ਲੱਗਦਾ। ਉਹ ਮੈਨੂੰ ਉਹ ਗਾਲਾਂ ਗਲਤ ਬੋਲਣ ਲੱਗ ਪਿਆ। ਜਦੋਂ ਗਲਤ ਬੋਲਿਆ ਤੇ ਫੇਰ ਵੀ ਮੇਰੇ ਵਾਈਫ ਮੇਰੇ ਨਾਲ ਸੀ, ਮੌਜੂਦਾ MC ਮੇਰੇ ਨਾਲ ਸੀ। ਉਹ ਅਸੀਂ ਇਹਨੂੰ ਫੇਰ ਵੀ ਉਹਨੂੰ ਮੁੰਡੇ ਦੇ ਧੱਕੇ ਨੂੰ ਘਰ ਛੱਡੇ, ਅਸੀਂ ਆ ਗਏ। ਜਦੋਂ ਆ ਗਏ ਤੇ ਉਹਨੇ ਇਹਨੇ ਮੇਰੇ ਬੇਟੇ ਨੇ ਕਿਤੇ ਗੱਲ ਕੀਤੀ ਇਹਦੇ ਨਾਲ ਫੋਨ ਤੇ, ਤੇ ਉਹਦੇ ਨਾਲ ਵੀ ਵੱਧ ਘੱਟ ਬੋਲਿਆ ਇਹ। ਅਸੀਂ ਇਹ ਪੁੱਛਣਗੇ ਕੁਦਰਤੀ ਮੈਂ ਦੱਸ ਉੱਥੇ ਫੇਰ ਉਹਨਾਂ ਮੁੰਡੇ ਪੁੱਛਣਗੇ ਮੁਲਾਜ਼ਮ ਨੂੰ ਕੋਈ ਸਮਾਨ ਤੇ ਨਹੀਂ ਚਾਹੀਦਾ, ਤੈਨੂੰ ਮੈਂ ਸਮਾਨ ਲਿਆ ਦੂੰ। ਤੇ ਉਹ ਜਦੋਂ ਇਹ ਕਹਿੰਦਾ ਇਹਨੂੰ ਮੈਂ ਰੋਕ ਲਿਆ, ਮੈਂ ਕਿਹਾ ਜਾਣਾ ਨਹੀਂ ਤੁਸੀਂ। ਇਹ ਫੇਰ ਵੀ ਕਹਿੰਦਾ ਆਪਾਂ ਪਹਿਲਾਂ ਗੱਲ ਹੀ ਕਰਨੀ। ਇਹਨਾਂ ਉਹਦੇ ਨਾਲ ਗੱਲ ਕੀਤੀ, ਗੱਲਬਾਤ ਕਰਦੇ ਆ, ਕਰਦੇ ਕਰਦੇ ਉਹ ਗਲਤ ਬੋਲ ਪਿਆ। ਇਹਨੇ ਬੇਟੇ ਨੂੰ ਪਿੱਛੋਂ ਇੱਥੋਂ ਫੜ ਲਿਆ। ਜਦੋਂ ਪਿੱਛੋਂ ਫੜਿਆ ਤੇ ਮੈਂ ਵੀ ਬੋਲਿਆ, ਮੈਂ ਕਿਹਾ ਤੈਨੂੰ ਸ਼ਰਮ ਨਹੀਂ
ਇਹ ਕਿਹੜੀ ਭਾਈ ਇਹ ਲਿਆਇਆ ਮੇਰੇ ਇੱਧਰਲੀ ਸਾਈਡ, ਮੇਰਾ ਛੋਟਾ ਭਰਾ ਖੜਾ ਸੀ, ਉਹ ਇਹਨੇ ਮਾਰੀ, ਇਹ ਉਹਦੇ ਮਾਰਨ ਲੱਗਾ ਸੀਗਾ।
ਅੱਛਾ ਜੀ।
ਮੈਂ ਮੂਹਰੇ ਆਇਆ, ਮੈਂ ਕਿਹਾ ਚੱਲ ਮੈਂ ਫੜਦਾ ਜਾਂ ਕੁਛ ਕਰਦਾ, ਮੈਂ ਹੱਥ ਮੂਹਰੇ ਕਰਤਾ, ਮੇਰੇ ਤੋਂ ਫੜ ਨਹੀਂ, ਉਹ ਇੱਥੇ ਵੱਜ ਗਈ ਭਾਜੀ।
ਹੁਣ ਜਿੰਨੇ ਕੁ ਆਰੋਪ ਲਗਾ ਰਹੇ ਤੁਹਾਡੇ ਤੇ, ਕਿੰਨੀ ਕੁ ਸੱਚਾਈ ਆ ਉਹਦੇ ਚ?
ਸਾਰੇ ਭਾਈ ਤੁਹਾਡੇ ਕੋਲ ਵੀਡੀਓ ਆ ਜਾਣੀ, ਸਾਰਾ ਪਤਾ ਲੱਗ ਜਾਣਾ ਭਾਜੀ ਕੌਣ ਸੱਚਾ ਕੌਣ ਝੂਠਾ।
ਕੀ ਮੰਗ ਕਰਦੇ ਪ੍ਰਸ਼ਾਸਨ?
ਆਪਾਂ ਸਾਰੇ ਮਹੱਲੇ ਨੂੰ ਪੁੱਛ ਲਓ ਭਾਜੀ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਬਸ ਸੱਚ ਦਾ ਸਾਥ ਦਿੱਤਾ ਜਾਵੇ, ਬਾਕੀ ਗੱਲ ਖਤਮ ਭਾਜੀ। ਆਪਾਂ ਨੂੰ ਹੋਰ ਕੁਛ ਨਹੀਂ। ਜੇ ਅਸੀਂ ਗਲਤ ਆ ਆਪਾਂ ਨੂੰ ਸਜ਼ਾ ਮਿਲ ਜਾਵੇ ਭਾਜੀ, ਠੀਕ ਆ, ਜੇ ਉਹ ਗਲਤ ਆ ਫਿਰ ਉਹਨਾਂ ਨੂੰ ਸਜ਼ਾ ਮਿਲ ਜਾਵੇ।
ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੁਗਰਾਜ ਸਿੰਘ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਸਨ ਆਫ ਗੁਰਮੁਖ ਸਿੰਘ, ਵਾਸੀ ਸੁਖਚੈਨ ਨਗਰ।
ਕੀ ਮਾਮਲਾ ਕੀ ਜਿਹੜੀ ਆਪਣੀ ਜਿਹੜੀ ਪ੍ਰੈਗਨੈਂਟ ਲੇਡੀ ਜਿਹੜੀ ਤੁਹਾਡੇ ਨਾਲ ਆਈ ਆ, ਕੀ ਕੌਣ ਲੱਗਦੇ ਤੁਹਾਡੇ ਉਹ?
ਮੇਰੇ ਵਾਈਫ ਹੈ ਜੀ।
ਕੀ ਮਾਮਲਾ ਕੀ ਸਾਰਾ?
ਵਾਸੀ ਮੈਂ ਸੁਖਚੈਨ ਨਗਰ ਦਾ ਰਹਿਣ ਵਾਲਾ ਜੀ। ਸਾਡੇ ਨਾਲ ਉੱਥੇ ਤਾਰਾਂ ਟੁੱਟ ਗਈਆਂ ਸੀਗੀਆਂ, ਜਿਸ ਨੂੰ ਲੈ ਕੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਜਿੱਦਾਂ ਅਸੀਂ ਪਾਈਆਂ ਸੀ ਸਰ ਜੀ, ਅਸੀਂ ਤਿੰਨ ਵਾਰੀ ਪਹਿਲਾਂ ਨਵੀਆਂ ਪਵਾ ਚੁੱਕੇ ਹਾਂ। ਮੈਂ ਕਿਹਾ ਜਿੱਦਾਂ ਅਸੀਂ ਪਵਾਈਆਂ ਸੀ ਭਾਈ, ਸਾਨੂੰ ਉੱਦਾਂ ਹੀ ਪਵਾ ਕੇ ਦਈਓ, ਕਿਉਂਕਿ ਸਰ ਆਪਾਂ ਬਾਰ-ਬਾਰ ਸਾਰੇ ਮਹੱਲਾ ਵਾਸੀ ਆਪਣੇ ਕੋਲੋਂ ਪੈਸੇ ਨਹੀਂ ਪਾ ਸਕਦੇ, ਕਿਉਂਕਿ 7000, 6000, 7000 ਰੁਪਈਆ ਦੋ ਰੋਲ ਲੱਗਦੇ, ਹਰੇਕ ਵਾਰੀ ਖਰਚਾ ਆਉਂਦਾ ਆ ਸਾਡਾ। ਠੀਕ ਹੈ ਜੀ। ਇਸ ਕਰਕੇ ਮੈਂ ਬਿਜਲੀ ਮਹਿਕਮਾ ਜਿਹੜਾ ਉੱਥੇ ਬੰਦਾ ਸੀ, ਮੈਂ ਉਹਨੂੰ ਕਿਹਾ ਸੀਗਾ। ਐਨੇ ਚ ਬਾਅਦ ਵਿੱਚ ਮੈਂ ਆਪਣੇ ਘਰ ਨੂੰ ਆ ਗਿਆ ਤੇ ਆਪਣੇ ਘਰ ਦੇ ਬਾਹਰ ਬੈਠਾ ਸੀ। ਕਿੰਦਾ MC ਆਇਆ ਕਿ ਮੈਂ ਆਪਣੇ ਫੋਨ ਤੇ ਉਸੇ ਟਾਈਮ ਸਾਡੇ ਸਾਹਮਣੇ ਭਾਜੀ ਆ ਸੁਰਜੀਤ ਸਿੰਘ, ਮੈਂ ਉਹਨਾਂ ਨਾਲ ਫੋਨ ਤੇ ਗੱਲਬਾਤ ਕਰਦਾ ਪਿਆ ਸੀ। ਕਿੰਦਾ MC ਆਇਆ ਤੇ ਉਹਨੇ ਮੈਨੂੰ ਆ ਕੇ ਹਾਕ ਮਾਰੀ, ਕਹਿੰਦਾ ਇੱਧਰ ਆ। ਮੈਂ ਉੱਥੇ ਗਿਆ, ਭਾਜੀ ਨਾਲ ਮੈਂ ਫੋਨ ਚਾਲੂ ਚਾਲੂ ਹੀ ਰੱਖਿਆ, ਮੈਂ ਫੋਨ ਬੰਦ ਨਹੀਂ ਕੀਤਾ। ਭਾਈ ਕਹਿੰਦਾ ਫੋਨ ਚਾਲੂ ਹੀ ਰੱਖੀ। ਮੈਂ ਉੱਥੇ ਗਿਆ ਤੇ ਉਸ ਟਾਈਮ ਕਿੰਦੇ MC ਨੇ ਮੈਨੂੰ ਕਿਹਾ, ਕਹਿੰਦਾ ਮੈਂ ਤੇਰਾ ਪੇ ਆ। ਮੈਂ ਕਿਹਾ ਤੁਸੀਂ ਮੇਰੇ ਪੇ ਨਹੀਂ ਹੈਗੇ ਭਾਜੀ, ਠੀਕ ਹੈ ਜੀ। ਤੇ ਕਹਿੰਦਾ ਭੈਣ ਚੋਦ ਤੈਨੂੰ ਮੈਂ ਬੰਦੇ ਦਾ ਪੁੱਤ ਬਣਾ ਦੂੰ, ਕਹਿੰਦਾ ਤੂੰ ਹਰੇਕ ਪਾਸੇ ਵਿਘਨ ਪਾਉਂਦਾ ਆ। ਮੈਂ ਕਿਹਾ ਮੈਂ ਕਿਹੜੀ ਵਿਘਨ ਪਾਈ ਜੀ? ਤੇ ਉਧਰੋਂ ਮੇਰੇ ਘਰ ਵਾਲੇ ਆ ਗਏ, ਉਹਨੇ ਮੈਨੂੰ ਲੈ ਕੇ ਮੈਨੂੰ ਖਿੱਚਣ ਲੱਗੇ ਘਰ।
ਨਹੀਂ, ਤੁਹਾਨੂੰ ਉਹਨਾਂ ਨੇ ਕਿਉਂ ਮੰਦਾ ਚੰਗਾ ਕਿਉਂ ਬੋਲਿਆ ਤੁਹਾਨੂੰ ਉਹਨਾਂ ਨੇ?
ਮੰਦਾ ਚੰਗਾ ਜੀ ਇਹ ਤਾਂ ਕਿੰਦਾ MC ਜਾਣਦਾ ਜੀ ਕਾਹਦੇ ਬੋਲਿਆ।
ਉਹਨਾਂ ਨੇ ਅਸੀਂ ਬਾਈਟ ਕੀਤੀ, ਉਹ ਕਹਿੰਦੇ ਵੀ ਤਾਰਾਂ ਜਿਹੜੀਆਂ ਉੱਥੇ ਕਰੰਟ, ਉੱਥੇ ਅੱਗ ਲੱਗੀ ਨਾ ਜਿਹੜੀ, ਕਹਿੰਦੇ ਜਿਹੜੇ ਬਿਜਲੀ ਵਾਲੇ ਮੁੰਡੇ ਆਏ ਸੀ ਉਹਨਾਂ ਨੂੰ ਗਲਤ ਮਲਤ ਬੋਲੇ ਉੱਥੇ।
ਹਾਂਜੀ। ਮੈਂ ਕਿਸੇ ਨੂੰ ਗਲਤ ਨਹੀਂ ਬੋਲਿਆ ਭਾਜੀ। ਹਰੇਕ ਵਾਰੀ ਮੇਰੇ ਤੋਂ ਆਨਲਾਈਨ ਕੰਪਲੇਂਟਾਂ ਪਈਆਂ ਆ, ਅਸੀਂ ਆਨਲਾਈਨ ਕੰਪਲੇਂਟਾਂ ਪਾਉਂਦੇ ਆ ਤੇ ਤਾਂ ਵੀ ਬਿਜਲੀ ਵਾਲੇ ਨਹੀਂ ਆਉਂਦੇ, ਕਿਉਂਕਿ ਕਿੰਦੇ MC ਨੇ ਸਪੈਸ਼ਲ ਕਿਹਾ, ਕਹਿੰਦਾ ਇੱਧਰਲੇ ਘਰਾਂ ਦੀ ਤੁਸੀਂ ਬੱਤੀ ਨਹੀਂ ਕਰਨੀ। ਅਸੀਂ ਆਨਲਾਈਨ ਕੰਪਲੇਂਟ ਪਾਉਂਦੇ ਤਾਂ ਵੀ ਨਹੀਂ ਕੋਈ ਆਉਂਦਾ ਸਰ। ਤਿੰਨ ਤਿੰਨ ਚਾਰ ਚਾਰ ਦਿਨ ਤਾਰ ਲਮਕਦੀ ਰਹਿੰਦੀ ਬਿਜਲੀ ਵਾਲੀ ਸਾਡੇ ਕੋਲ।
ਦੂਸਰੇ ਪੱਖੇ ਨੇ ਤਾਂ ਤੁਹਾਡੇ ਤੇ ਇਹ ਵੀ ਆਰੋਪ ਲਾਇਆ ਕਿ ਇੱਕ ਵਾਰੀ ਨਹੀਂ, ਉਹਨਾਂ ਨੇ ਦੋ ਤਿੰਨ ਵਾਰੀ ਤੁਹਾਨੂੰ ਬਿਜਲੀ ਵਾਲਿਆਂ ਨੂੰ ਗਾਲਾਂ ਕੱਢੀਆਂ।
ਮੈਂ ਕਿਸੇ ਨੂੰ ਨਹੀਂ ਗਾਲ ਕੱਢੀ ਜੀ। ਸਾਡੇ ਉੱਥੇ ਮੌਜੂਦਾ ਕੈਮਰੇ ਲੱਗਿਆ। ਬਾਅਦ ਵਿੱਚ ਕਿੰਦੇ MC ਦਾ ਮੈਨੂੰ ਮੁੰਡੇ ਦਾ ਫੋਨ ਆਉਂਦਾ ਉਸੇ ਟਾਈਮ, ਉਹ ਮੈਨੂੰ ਕਹਿੰਦਾ ਵੀ, ਕਹਿੰਦਾ ਕਿੱਥੇ ਆ? ਮੈਂ ਕਿਹਾ ਮੈਂ ਘਰੇ ਆ। ਕਹਿੰਦਾ ਕੋਈ ਗੱਲ ਨਹੀਂ, ਤੈਨੂੰ ਸ਼ਾਮ ਨੂੰ ਮਿਲਦੇ ਆ। ਮੈਂ ਕਿਹਾ ਭਾਜੀ ਜਿਹੜਾ ਤੁਸੀਂ ਸ਼ਾਮ ਨੂੰ ਮਿਲਣਾ ਆ, ਮੈਂ ਤੁਹਾਨੂੰ ਹੁਣੇ ਹੀ ਮਿਲ ਲੈਣਾ, ਮੈਨੂੰ ਦੱਸੋ ਮੈਂ ਆ ਜਾਂਦਾ ਤੁਹਾਡੇ ਘਰੇ, ਜਿਹੜਾ ਤੁਸੀਂ ਸ਼ਾਮ ਨੂੰ ਵੱਢਣਾ ਮੈਨੂੰ ਹੁਣੇ ਵੱਢ ਦਿਓ। ਕਹਿੰਦਾ ਕੋਈ ਗੱਲ ਨਹੀਂ, ਤੁਹਾਨੂੰ ਦੱਸਦੇ ਆ। ਉਸ ਤੋਂ ਬਾਅਦ ਪੂਰੇ 10-15 ਮਿੰਟਾਂ ਬਾਅਦ ਕਿੰਦੇ MC ਦਾ ਫਿਰ ਦੁਬਾਰਾ ਮੁੰਡੇ ਦਾ ਫੋਨ ਆਉਂਦਾ, ਕਹਿੰਦਾ ਕਿੱਥੇ ਆ? ਮੈਂ ਕਿਹਾ ਮੈਂ ਘਰੇ ਆ। ਕਹਿੰਦਾ ਅਸੀਂ ਆਉਣ ਲੱਗੇ। 2 ਮਿੰਟਾਂ ਬਾਅਦ ਹੀ ਮੇਰੇ ਘਰ ਆ ਜਾਂਦਾ ਕਿੰਦਾ MC ਆਉਂਦਾ ਜੀ, ਉਹਦਾ ਬੇਟਾ ਆਉਂਦਾ ਜੀ, ਉਹਦਾ ਨਾਂ ਜਤਿੰਦਰ ਸਿੰਘ ਆ ਜੀ, ਤੇ ਉਹਨਾਂ ਦਾ ਇੱਕ ਭਾਣਜਾ ਪਤਾ ਨਹੀਂ ਭਤੀਜਾ ਜੀ, ਉਹ ਆਉਂਦਾ ਨਾਲ। ਤੇ ਇਹਨਾਂ ਨੇ ਸਾਡਾ ਆ ਕੇ ਡੋਰ ਖੜਕਾਇਆ, ਅਸੀਂ ਬਾਹਰ ਆਏ।
ਤੇ ਘਰ ਵਾਲੀ ਮੇਰੀ ਬਾਹਰ ਆਈ, ਕਹਿੰਦੇ ਕਿੱਥੇ ਆ, ਉਹਨੂੰ ਬਾਹਰ ਕੱਢੋ। ਮੈਂ ਬਾਹਰ ਆ ਗਿਆ ਭਾਜੀ, ਤੇ ਮੈਨੂੰ ਗਲੋਂ ਫੜ ਕੇ ਤੇ ਮੇਰੀ ਦਸਤਾਰ ਲਾਹੀ, ਮੈਨੂੰ ਬਾਲੋਂ ਫੜ ਕੇ ਮੈਨੂੰ ਥੱਲੇ ਫੜ ਕੇ ਘੜੀਸਿਆ। ਮੌਜੂਦਾ ਮੇਰੇ ਤੋਂ ਕੈਮਰੇ ਦੀ ਰਿਕਾਰਡਿੰਗ ਪਈ ਆ ਜੀ। ਸਾਡੇ ਮੌਜੂਦਾ ਕੈਮਰੇ ਲੱਗੇ, ਸਾਡੇ ਕੋਲ ਰਿਕਾਰਡਿੰਗ ਪਈ ਆ, ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਮੇਰੇ ਮਾਰਿਆ। ਜਦੋਂ ਮੈਂ ਆਪਣੇ ਗੇਟਾਂ ਦੇ ਵੱਲੋਂ ਘਰ ਦੇ ਬਾਹਰ ਅੰਦਰ ਨੂੰ ਗਿਆ ਤੇ ਇਹ ਮੇਰੀ ਘਰ ਵਾਲੀ ਮੂਹਰੇ ਆਈ ਤੇ ਇਹਨੇ ਮੇਰੀ ਘਰ ਵਾਲੀ ਦੇ ਮੁੱਕਾ ਮਾਰਤਾ। ਉਸ ਦੇ ਬਚਾਅ ਵਿੱਚ ਮੈਂ ਵੀ ਉਹਦੇ ਸੱਟ ਮਾਰੀ ਆ। ਆਪਾਂ ਕਿਰਪਾਨ ਨਹੀਂ, ਜੋ ਹੱਥ ਆਇਆ ਘਰੇ ਉਹ ਵੱਜਾ ਜੀ।
ਉਹਨਾਂ ਦੇ ਕਿਰਪਾਨ ਮਾਰੀ, ਕਹਿੰਦੇ ਕਿਰਪਾਨ ਮਾਰੀ।
ਕਿਰਪਾਨ ਨਹੀਂ, ਉੱਤੇ ਸੱਬਲ ਪਈ ਸੀ, ਉਹ ਵੱਜੀ ਆ ਜੀ।
ਤੇ ਤੁਹਾਡੇ ਜਿਹੜੀ ਵਾਈਫ ਤੇ ਕੀ ਮਾਰਿਆ ਇਹਨਾਂ ਨੇ?
ਉਹਨਾਂ ਨੇ ਮੇਰੇ ਘਰ ਵਾਲੀ ਦੇ ਢਿੱਡ 'ਚ ਮੁੱਕਾ ਮਾਰਿਆ, ਜਦ ਕਿ ਮੈਂ ਉਹਨਾਂ ਨੂੰ ਕਹਿ ਦਿੱਤਾ ਜੀ ਭਾਜੀ ਉਹ ਪ੍ਰੈਗਨੈਂਟ ਆ ਭਾਜੀ।
ਤੇ CCTV ਹੈਗੀ ਸਾਰੀ ਉਹ ਵਾਲੀ?
ਹਾਂਜੀ, ਸਾਡੇ ਕੋਲ ਸਾਰੀ CCTV recording ਹੈਗੀ, ਸਾਡੇ ਮੌਜੂਦਾ ਕੈਮਰੇ ਲੱਗੇ ਆ ਸਾਰੇ ਪਾਸੇ, ਠੀਕ ਹੈ ਜੀ। ਉਹਨਾਂ ਨੂੰ ਮੈਂ ਕਿਹਾ ਸੀ ਵੀ 8 ਮੰਥ ਭਾਜੀ, 8ਵਾਂ ਮਹੀਨਾ ਪੂਰਾ ਹੋ ਗਿਆ, 9ਵਾਂ ਮਹੀਨਾ ਲੱਗਾ, ਭਾਜੀ ਨਾ ਮਾਰੋ, ਧਿਆਨ ਨਾਲ, ਵੀ ਜੇ ਕੋਈ ਹੈਗੀ ਮੈਂ ਬਾਹਰ ਆ ਜਾਂਦਾ, ਮੇਰੇ ਮਾਰ ਲਓ।
ਕਿੰਨੇ ਜਾਣੇ ਸੀਗੇ ਤੁਹਾਡੇ ਘਰ ਆਏ ਅੰਦਰ ਇਹ?
ਤਿੰਨ ਜਣੇ ਆਏ ਸੀਗੇ ਜੀ।
ਤੇ ਤੁਹਾਡੀ, ਹਾਂ।
ਕਿੰਦਾ MC ਸੀ, ਕਿੰਦੇ MC ਦਾ ਮੁੰਡਾ ਸੀ ਤੇ ਨਾਲ ਭਾਣਜਾ, ਪਤਾ ਨਹੀਂ ਭਤੀਜਾ ਉਹ ਸੀਗਾ ਜੀ।
ਕੀ ਮੰਗ ਆ ਤੁਹਾਡੀ ਹੁਣ?
ਮੰਗ ਇਹ ਹੈ ਜੀ, ਇਨਸਾਫ ਹੋਣਾ ਚਾਹੀਦਾ ਜੀ। ਜੋ ਕਾਰਵਾਈ ਜਿਹੜੀ ਬਣਦੀ ਆ ਪ੍ਰੂਫ ਦੇਖ ਕੇ ਦੋਨਾਂ ਤਰ੍ਹਾਂ ਦੇ, ਉਹ ਕਾਰਵਾਈ ਹੋਣੀ ਚਾਹੀਦੀ ਹੈ ਜੀ। ਠੀਕ ਹੈ ਜੀ।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਮੈਂ ਕੁਲਵਿੰਦਰ ਸਿੰਘ, ਐਕਸ MC।
Sir, ਕੀ ਮਾਮਲਾ ਕੀ ਹੈ? ਕਿਹੜਾ ਤੁਸੀਂ ਨਾਲ ਮੁੰਡਾ ਲੈ ਕੇ ਆਏ ਤੇ ਇੱਕ ਲੇਡੀਜ਼ ਵੀ ਦਾਖਲ ਹੋਈ ਹੈ ਉਧਰ?
ਮਾਮਲਾ ਇਦਾਂ, ਅੱਜ ਸੁਖਚੈਨ ਨਗਰ ਦੇ ਵਿੱਚ ਨਾ ਆਪਣਾ ਕਾਰਪੋਰੇਸ਼ਨ ਦਾ ਟਰੱਕ ਲੰਘ ਰਿਹਾ ਸੀ ਕੂੜਾ ਲੈ ਕੇ। ਉਹਦੇ ਨਾਲ ਨਾ ਮੀਟਰਾਂ ਦੀਆਂ ਤਾਰਾਂ ਸੀ ਡਾਊਨ, ਉਹਦੇ ਵੱਜਣ ਦੇ ਨਾਲ ਉਹ ਤਾਰਾਂ ਟੁੱਟ ਗਈਆਂ ਤੇ ਅੱਗ ਲੱਗ ਗਈ। ਉਹਦੇ ਸਬੰਧ ਵਿੱਚ ਮੈਂ ਮੁਲਾਜ਼ਮਾਂ ਨੂੰ ਬੁਲਾ ਕੇ ਅਸੀਂ ਉਹਨੂੰ ਕਿਹਾ ਵੀ ਦੋਨਾਂ ਪਾਸੇ ਮੀਟਰ ਤੁਸੀਂ ਕਰ ਦਿਓ, ਅੱਧੇ ਜਿਹੜੇ ਉੱਧਰਲੇ ਉੱਧਰ ਕਰ ਦਿਓ, ਉੱਧਰਲੇ ਉੱਧਰ। ਉਹ ਕੰਮ ਕਰ ਰਹੇ ਸੀ ਤੇ ਇਹਦਾ ਮੁੰਡਾ ਜੱਗਾ ਜਿਹੜਾ, ਇਹ ਉਹਨਾਂ ਨੂੰ ਆਣ ਕੇ ਵੱਧ ਘੱਟ ਗਾਲਾਂ ਕੱਢਣ ਲੱਗ ਪਿਆ, ਮਤਲਬ ਗਲਤ ਬੋਲਣ ਲੱਗ ਪਿਆ। ਕੁਦਰਤੀ ਮੈਂ ਆ ਗਿਆ ਉੱਧਰੋਂ ਗੁਰੂ ਨਾਨਕ ਨਗਰ ਵਾਲੀ ਸਾਈਡ ਤੋਂ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਉਹਨਾਂ ਨੂੰ ਕਿਉਂ ਮਾੜਾ ਮੰਦਾ ਚੰਗਾ ਬੋਲਦਾ? ਮੈਂ ਤੇਰਾ ਪਿਓ ਲੱਗਦਾ, ਮੇਰੇ ਮੁੰਡੇ ਨਾਲ ਪੜ੍ਹਿਆ, ਜੇ ਮੇਰੇ ਮੁੰਡੇ ਨਾਲ ਪੜ੍ਹਿਆ ਮੈਂ ਪਿਓ ਹੀ ਲੱਗਦਾ। ਬਿਲਕੁਲ। ਮੈਂ ਤੇਰਾ ਪਿਓ ਲੱਗਦਾ। ਉਹ ਮੈਨੂੰ ਗਾਲਾਂ ਗਲਤ ਬੋਲਣ ਲੱਗ ਪਿਆ। ਜਦੋਂ ਗਲਤ ਬੋਲਿਆ ਤੇ ਫੇਰ ਵੀ ਮੇਰੇ ਵਾਈਫ ਮੇਰੇ ਨਾਲ ਸੀ, ਮੌਜੂਦਾ MC ਮੇਰੇ ਨਾਲ ਸੀ। ਉਹ ਅਸੀਂ ਇਹਨੂੰ ਫੇਰ ਵੀ ਉਹਨੂੰ ਮੁੰਡੇ ਦੇ ਧੱਕੇ ਨੂੰ ਘਰ ਛੱਡੇ, ਅਸੀਂ ਆ ਗਏ। ਜਦੋਂ ਆ ਗਏ ਤੇ ਇਹਨੇ ਮੇਰੇ ਬੇਟੇ ਨੇ ਕਿਤੇ ਗੱਲ ਕੀਤੀ ਇਹਦੇ ਨਾਲ ਫੋਨ ਤੇ, ਫਿਰ ਉਹਦੇ ਨਾਲ ਵੀ ਵੱਧ ਘੱਟ ਬੋਲਿਆ। ਇਹ ਅਸੀਂ ਇਹ ਪੁੱਛਣ ਗਏ, ਕੁਦਰਤੀ ਮੈਂ ਦਫ਼ਤਰ ਉੱਥੇ ਫੇਰ ਉਹਨਾਂ ਮੁੰਡੇ ਪੁੱਛਣ ਗਏ, ਮੁਲਾਜ਼ਮ ਨੂੰ ਕੋਈ ਸਮਾਨ ਤੇ ਨਹੀਂ ਚਾਹੀਦਾ, ਤੈਨੂੰ ਮੈਂ ਸਮਾਨ ਲਿਆ ਦਵਾਂ। ਤੇ ਉਹ ਜਦੋਂ ਗਏ, ਇਹ ਕਹਿੰਦਾ ਇਹਨੂੰ ਮੈਂ ਰੋਕ ਲਿਆ, ਮੈਂ ਕਿਹਾ ਜਾਣਾ ਨਹੀਂ ਤੁਸੀਂ। ਇਹ ਫੇਰ ਵੀ ਕਹਿੰਦਾ ਆਪਾਂ ਪਹਿਲਾਂ ਗੱਲ ਹੀ ਕਰਨੀ। ਇਹਨਾਂ ਉਹਦੇ ਨਾਲ ਗੱਲ ਕੀਤੀ, ਗੱਲਬਾਤ ਕਰਦੇ ਆ, ਕਰਦੇ ਕਰਦੇ ਉਹ ਗਲਤ ਬੋਲ ਪਿਆ। ਇਹਨੇ ਬੇਟੇ ਨੂੰ ਪਿੱਛੋਂ ਇੱਥੋਂ ਫੜ ਲਿਆ। ਜਦੋਂ ਪਿੱਛੋਂ ਫੜਿਆ ਤੇ ਮੈਂ ਵੀ ਬੋਲਿਆ, ਮੈਂ ਕਿਹਾ ਤੈਨੂੰ ਸ਼ਰਮ ਨਹੀਂ ਸੁਖਚੈਨ ਨਗਰ।
ਇਹ ਕਿਹੜੀ ਜਗ੍ਹਾ ਦੀ ਹੋਈ ਹੈ ਜੀ ਗੱਲਬਾਤ? ਅੱਛਾ ਜੀ। ਪਰ ਦੂਜੀ ਧਿਰ ਨੇ ਤਾਂ ਆਰੋਪ ਲਾਇਆ, ਕਹਿੰਦੇ ਮੈਨੂੰ ਫੋਨ ਆਇਆ, ਉਹਨੇ ਮੈਨੂੰ ਰਿਕਾਰਡਿੰਗ ਸੁਣਾਈ ਆ ਉਹਨੇ, ਉਹਦੇ ਵਿੱਚ ਉਹ ਤੁਹਾਡਾ ਪਤਾ ਨਹੀਂ ਬੇਟਾ ਆ, ਪਤਾ ਨਹੀਂ ਕੌਣ, ਉਹਨੂੰ ਕਹਿ ਰਿਹਾ ਵੀ ਖੜ੍ਹ ਤੂੰ ਘਰ, ਤੂੰ ਹੈਗਾ ਤੇ ਘਰ ਮੈਂ ਤੇਰੇ ਆਨਾ। ਕਹਿੰਦਾ ਜਿੱਦਾਂ ਹੀ ਮੇਰੇ ਘਰ ਆਇਆ, ਮੇਰੇ ਤੇ ਆਂਦਿਆਂ ਨੇ ਹਮਲਾ ਕਰ ਦਿੱਤਾ, ਮੇਰੀ ਪੱਗ ਵੀ ਲਾਹੀ ਪਹਿਲਾਂ ਇਹਨਾਂ ਨੇ।
ਉੱਥੇ ਮੌਜੂਦਾ ਉੱਥੇ ਵੀ ਲੱਗੀ, ਉਹ ਦੂਜੀ ਲੱਗੀ ਉਹ ਆ, ਉੱਥੇ ਸਾਰਾ ਕੁਝ ਪਤਾ ਲੱਗ ਜਾਣਾ।
CCTV ਕੈਮਰੇ ਕਹਿੰਦਾ ਹੈਗੇ ਲੱਗੇ ਹੋਏ ਆ।
ਲੱਗਾ, ਉਹਦੇ ਮੌਕੇ ਤੇ ਪਤਾ ਲੱਗ ਜਾਣਾ ਵੀ ਕਿਹਨੇ ਛੁਡਾਇਆ, ਕੀ ਕੀਤਾ। ਮੈਂ ਛੁਡਾ ਕੇ ਇਹਨੂੰ ਲਿਆਉਣ ਲੱਗਾ, ਉਹਨੇ ਪਿੱਛੇ ਉਹਨੇ ਮੁੰਡੇ ਨੂੰ ਫੇਰ ਫੜਿਆ।
ਤੇ ਇੱਕ ਉਹ ਕਹਿੰਦਾ ਮੇਰੀ
ਇਹਨੇ ਮਤਲਬ ਕਿ ਵਾਈਫ ਨੂੰ ਵੀ ਮੇਰੀ ਨੂੰ ਗਾਲਾਂ ਕੱਢੀਆਂ। ਜਦੋਂ ਕੱਢੀਆਂ ਤਾਂ ਉਹ ਫੇਰ ਇਹਦੇ ਵੱਲ ਨੂੰ ਗਏ। ਇਹਨੇ ਘਰੋਂ ਗੇਟ ਖੋਲ੍ਹ ਕੇ ਕਿਰਪਾਨ ਮਾਰੀ।
ਉਹ ਵੀ ਇਹੀ ਆਰੋਪ ਲਗਾ ਰਿਹਾ, ਕਹਿੰਦਾ ਮੇਰੇ ਘਰ ਦੇ ਅੰਦਰ ਦਾਖਲ ਹੋਏ, ਜਦੋਂ ਆ ਕੇ ਕਹਿੰਦਾ ਮੇਰੀ ਜਨਾਨੀ ਦੇ, ਕਹਿੰਦਾ ਮੇਰੀ ਪ੍ਰੈਗਨੈਂਟ 9 ਮਹੀਨੇ ਜਨਾਨੀ ਆ, ਉਹਦੇ ਪੇਟ ਦੇ ਵਿੱਚ ਕਹਿੰਦਾ ਲੱਤਾਂ ਬਾਹਾਂ ਮਾਰੀਆਂ ਕਹਿੰਦਾ ਇਹਨੇ ਘਰ ਵੜ ਕੇ।
ਸਕਦਾ ਕਦੀ?
ਨਹੀਂ, ਜੋ ਆਰੋਪ ਆ ਜੀ ਉਹਨਾਂ ਤੇ।
ਉਹ ਆਰੋਪ ਜੋ ਮਰਜ਼ੀ ਲਾਈਏ, ਦੁਨੀਆ ਵਿੱਚ ਫਗਵਾੜੇ ਵਿੱਚ ਕਿਤੇ ਵੀ ਜਾ ਕੇ ਕੋਈ ਮੇਰੇ ਬਾਰੇ ਪੁੱਛ ਸਕਦਾ। ਜੇ ਮੈਂ ਮੌਕੇ ਦਊਂਗਾ ਤਾਂ ਮੈਂ ਕੰਮ ਹੋਣ ਦਿੰਦਾ?
ਕਿਤੇ ਵੀ ਕਿਸੇ ਨੂੰ ਪੁੱਛ ਸਕਦਾ ਫਗਵਾੜੇ ਵਿੱਚ ਕੌਣ ਕਿਹੜਾ ਬੰਦਾ ਕਿੱਦਾਂ ਦਾ, ਕਿਹੜਾ ਕਿੱਦਾਂ, ਸਾਰਾ ਕੁਝ ਪਤਾ। ਇਹਨੂੰ ਇੱਕ ਵੀ ਸੁਖਚੈਨ ਨਗਰ ਚੋਂ ਬੰਦਾ ਇਹਨੂੰ ਕੋਈ ਚੰਗਾ ਕਹਿ ਦੂਗਾ, ਆਪਾਂ ਉਹ ਹਰ ਕੋਈ ਪਰ ਚੱਲਣ ਨੂੰ ਤਿਆਰ ਆ।
ਨਹੀਂ, ਕੋਈ ਪੁਰਾਣੀ ਰੰਜਿਸ਼ ਹੈ ਭਾਜੀ ਕੋਈ ਆਪਣੀ ਇਹਨਾਂ ਨਾਲ ਕੋਈ ਲੈਣ ਦੇਣ?
ਮੇਰੇ ਮੁੰਡੇ ਦਾ ਕਲਾਸ ਫੈਲੋ।
ਅੱਛਾ ਜੀ।
ਮੇਰੇ ਮੁੰਡੇ ਦਾ ਕਲਾਸ ਆ, 20 ਵਾਰੀ ਤਾਂ ਮੈਂ ਇਹਨੂੰ ਛੁਡਾ ਕੇ ਲਿਆਇਆ ਲੜਾਈ ਝਗੜੇ 'ਚ।
ਓਕੇ।
ਇਹਨੇ ਕਈ ਵਾਰੀ ਉੱਥੇ ਸੁਖਚੈਨ ਨਗਰ ਇੱਕ ਸਾਹਮਣੇ ਘਰ ਉਹਨਾਂ ਦੇ ਸ਼ੀਸ਼ੇ ਤੋੜੇ, ਫਿਰ ਇੱਕ ਦੂਏ ਨੇ ਹੋਰ ਤੂੰ ਉਹਨਾਂ ਤਿੰਨਾਂ ਲੜਿਆ, ਉਦੋਂ ਵੀ ਇਹਨੂੰ ਮੈਂ ਛੁਡਾਇਆ।
ਤੇ ਜਿੱਥੇ ਸਰ ਵਾਰਦਾਤ ਹੋਈ ਹੈ ਉੱਥੇ ਕੈਮਰੇ ਹੈਗੇ ਆ?
ਕੈਮਰੇ ਲੱਗੇ ਆ।
ਹੈਗੀ ਤੁਹਾਡੇ ਕੋਲ ਰਿਕਾਰਡਿੰਗ ਹੈਗੀ ਕੋਈ?
ਨਹੀਂ, ਅਸੀਂ ਨਹੀਂ ਲਗਾਈ, ਉਹਦਾ ਉਹਨਾਂ ਘਰੇ ਲੱਗੀ, ਆਪਾਂ ਕੀ ਕਰਨੀ ਲੋੜ।
ਨਹੀਂ, ਜਿਹੜੇ ਮੁੰਡੇ ਦੇ ਸੱਟਾਂ ਵੱਜੀ ਉਹਨਾਂ ਦੇ ਘਰ ਲੱਗੇ ਹੋਏ ਆ?
ਨਹੀਂ, ਉਹਨਾਂ ਆਹਮਣੇ ਸਾਹਮਣੇ ਘਰ ਵਾ।
ਤੇ ਜਿਹੜੇ
ਕਿਸੇ ਦੇ ਵੀ ਨੀ ਲੱਗਿਆ ਨਾ ਉਹਨੂੰ ਲੜਕੀ ਨੂੰ ਮਾਰਿਆ, ਤੂੰ ਫੋਟੋ ਕਢਾ ਕੇ ਦੇਖ ਲੈ, ਉਹ ਤਾਂ ਮਾਰਿਆ ਕਿੰਨੇ ਲੱਗਿਆ ਉਹਦਾ, ਨਾਲੇ ਪ੍ਰਮਾਤਮਾ ਵੀ ਦੇਖਦਾ ਹੀ ਆ।
ਤੇ ਆਪਣੇ ਹੁਣ ਕੌਣ, ਆਪਣੇ ਭਾਜੀ ਕੌਣ ਦਾਖਲ ਹੋਣ ਇੱਥੇ?
ਮੇਰਾ ਭਤੀਜਾ ਹੈ।
ਉਹਦੇ ਕੀ ਲੱਗਾ ਆ?
ਉਹਦੇ ਕਿਰਪਾਨ ਮਾਰੀ, ਉਹਦੇ ਕਿਰਪਾਨ ਮਾਰੀ ਉਹਨੇ।
ਅੱਛਾ ਜੀ।
ਆਹ ਦੇਖੋ।
ਤੁਹਾਡੇ ਦੇ ਕੱਪੜੇ ਦੇ ਵੀ ਛਿੱਟੇ ਪਏ।
ਨਹੀਂ, ਉਹ ਫਿਰ ਜਦੋਂ ਇਹਨੂੰ ਮੁੰਡੇ ਨੂੰ ਲਿਆਂਦਾ।
ਇਹ ਹੋਈ ਕਿਹੜੀ ਜਗ੍ਹਾ ਪਰ? ਸੁਖਚੈਨ ਸਾਹਿਬ ਮੇਨ?
ਸੁਖਚੈਨ ਨਗਰ, ਗੁਰਦੁਆਰਾ ਸੁਖਚੈਨ ਸਾਹਿਬ ਦੀ ਬੈਕ ਸਾਈਡ ਤੇ।
ਵਾਰਡ ਨੰਬਰ ਕਿਹੜਾ ਪੈਂਦਾ ਜੀ?
Ward number 9।
ਤੇ MC ਸਾਹਿਬ ਦਾ ਨਾਂ ਕੀ ਹੈ ਜੀ?
ਕਮਲਜੀਤ ਕੌਰ।
ਠੀਕ ਹੈ।
ਉਹਨਾਂ ਨੂੰ ਵੀ ਗਾਲਾਂ ਕੱਢੀਆਂ ਨੇ।
ਭਾਜੀ, ਕੀ ਨਾਂ ਜੀ ਆਪਣਾ?
ਭਾਜੀ, ਮੇਰਾ ਨਾਮ ਪ੍ਰਦੀਪ ਸਿੰਘ।
ਇਹ ਕੀ ਮਾਮਲਾ ਕਿ ਸੁਖਚੈਨ ਨਗਰ ਦੇ ਵਿੱਚ ਜਿਹੜੀ ਲੜਾਈ ਹੋਈ ਤੁਹਾਡੀ?
ਭਾਜੀ, ਸੁਖਚੈਨ, ਮੈਂ ਹੈਗਾ ਬਾਬਾ ਫਤਿਹ ਸਿੰਘ ਨਗਰ ਤੋਂ। ਇਹ ਸੁਖਚੈਨ ਨਗਰ ਹੈ ਨਾ ਭਾਜੀ, ਲਾਈਟ ਬੰਦ ਹੋਈ ਹੋਆ ਸਵੇਰ ਦੀ। ਉਹ ਬਿਜਲੀ ਵਾਲੇ ਉੱਥੇ ਆਏ ਹੋਏ ਸੀਗੇ ਭਾਜੀ। ਹਾਂ, ਜਿਹਦੇ ਨਾਲ ਮੇਰਾ ਝਗੜਾ ਹੋਇਆ, ਉਹ ਮੁੰਡੇ ਦਾ ਨਾਮ ਹੈਗਾ ਜੱਗਾ। ਭਾਈ, ਮੁੰਡੇ ਦਾ ਨਾਮ ਜੱਗਾ ਹੈ ਭਾਜੀ। ਉਹ ਮੁੰਡਾ ਜਾ ਕੇ ਉਹਨਾਂ ਨੂੰ ਗਾਲਾਂ ਕੱਢਣ ਲੱਗ ਪਿਆ ਭਾਜੀ।
ਕਿਹਨਾਂ ਨੂੰ ਗਾਲਾਂ ਕੱਢਣ ਲੱਗ ਪਿਆ?
ਬਿਜਲੀ ਵਾਲੇ ਨੂੰ।
ਕਾਰਨ?
ਕਾਰਨ ਇਹ ਵੀ ਤੁਸੀਂ ਆਉਂਦੇ ਨਹੀਂ, ਬਿਜਲੀ ਨਹੀਂ ਠੀਕ ਕਰਦੇ ਜਾਂਦਾ ਹੁੰਦਾ ਵੀ ਭਾਜੀ ਮੁੰਡੇ ਕੋਈ ਸੁਣਦਾ ਅੱਜ ਕੱਲ੍ਹ ਗੱਲ ਭਾਜੀ, ਉਹ ਪੈ ਗਏ, ਉਹ ਵੀ ਫਸਣ ਲੱਗੇ ਸੀ।
ਅੱਛਾ ਜੀ।
ਉਹ ਭਾਜੀ ਸਰਕਾਰੀ ਮੁਲਾਜ਼ਮ ਆ ਉਹ ਵੀ, ਉਹਨਾਂ ਨੇ ਵੀ ਐਪਲੀਕੇਸ਼ਨ ਆਪਣੇ ਵੱਲੋਂ ਦਿੱਤੀ ਆ ਵੀ ਸਾਨੂੰ ਗਲਤ ਬੋਲਿਆ। ਤੇ ਭਾਜੀ ਉਹਨਾਂ ਨੇ ਫਿਰ ਚਾਚਾ ਜੀ ਨੂੰ ਸੱਦ ਲਿਆ, ਜਿਹਨਾਂ ਇਹ ਮੇਰੇ ਚਾਚਾ ਜੀ MC ਆ, ਤੇ ਇਹ ਉਹ ਮੁੰਡੇ ਨੇ ਇਹਨਾਂ ਨੂੰ ਵੀ ਭਾਜੀ ਗਾਲਾਂ ਕੱਢਣ ਲੱਗ ਪਿਆ।
ਹੂੰ ਹੂੰ
ਇਹਨਾਂ ਨੂੰ ਵੀ ਗਾਲਾਂ ਕੱਢਣ ਲੱਗ ਪਿਆ ਭਾਜੀ। ਹੁਣ ਜਿੱਦਾਂ ਤੁਹਾਨੂੰ ਐਵੇਂ ਕਹਾਂ ਭਾਜੀ, ਮੇਰੇ ਮੰਮੀ ਡੈਡੀ ਹੈ ਨਹੀਂਗੇ, ਮੈਨੂੰ ਇਹੀ ਪਾਲਦੇ ਆ।
ਅੱਛਾ ਜੀ।
ਤੇ ਭਾਜੀ ਉਹਨਾਂ ਨੂੰ ਮੇਰੇ ਗਾਲ ਕੱਢੇ ਬੰਦਾ ਭਾਜੀ ਕੌਣ ਆਪਣੇ ਪੇ ਨੂੰ ਕੋਈ ਆਪਣਾ ਗਾਲ ਕੱਢੇ ਕੌਣ ਬਰਦਾਸ਼ਤ ਕਰਦਾ?
ਤੇ ਉਸ ਤੋਂ ਬਾਅਦ ਕੀ ਗੱਲਬਾਤ ਹੋਈ ਤੁਹਾਡੀ ਫਿਰ?
ਭਾਜੀ ਆਪਾਂ ਹੱਥੋਂ ਪਾਈ ਹੋਏ ਆ, ਹੱਥੋਂ ਪਾਈ ਜ਼ਰੂਰ ਹੋਏ ਆ, ਠੀਕ ਆ ਜੀ। ਇਹ ਆਪਣੇ ਘਰ ਦੇ ਅੰਦਰ ਗਿਆ, ਅੰਦਰ ਗਿਆ, ਅੰਦਰੋਂ ਪਹਿਲਾਂ ਉਹ ਰੋਡ ਲੈ ਕੇ ਆਇਆ, ਇਹਨਾਂ ਨੇ ਕੁੰਡਾ ਲਾਈ ਹੈ ਕਿ ਫੇਰ ਚਲੇ ਗਏ। ਠੀਕ ਹੈ ਜੀ।
ਯਾਨੀ ਤੁਸੀਂ ਇਹਨਾਂ ਦੇ ਘਰ ਗਏ ਸੀਗੇ ਇਹਨਾਂ ਦੇ?
ਇਹਨਾਂ ਦੇ ਘਰ ਦੇ ਬਾਹਰ ਭਾਜੀ, ਗਲੀ ਦੇ ਵਿੱਚ।
ਅੱਛਾ ਜੀ। ਓਕੇ।
ਆਪਾਂ ਘਰ ਨਹੀਂ ਗਏ, ਗਲੀ ਚ ਹੋਈ, ਹਾਂ, ਗਲੀ ਚ ਭਾਜੀ, ਗਲੀ ਚ।
ਲੜਾਈ ਜਿਹੜੀ ਹੋਈ ਘਰ, ਲੜਾਈ ਗਲੀ 'ਚ ਹੋਈ ਕਿ ਬਾਹਰ?
ਅੱਛਾ ਜੀ।
ਹਾਂਜੀ, ਵੀਡੀਓ ਹੈਗੀ ਆ ਭਾਜੀ ਕੈਮਰੇ ਦੀ ਸਾਰੀ, ਉਹ ਲਾਈਵ ਫੁਟੇਜ ਆ
ਹੂੰ ਹੂੰ ਤੇ ਉਹ ਇੱਕ ਉਹ ਵੀ ਆਰੋਪ ਲਗਾ ਰਿਹਾ, ਕਹਿੰਦਾ ਮੇਰੇ ਘਰ ਦੇ ਅੰਦਰ ਜਦੋਂ ਆਏ ਆ ਵੀ ਮੇਰਾ ਪਹਿਲਾਂ ਇਹਨਾਂ ਨੇ ਪਟਕਾ ਉਤਾਰਿਆ, ਕਹਿੰਦੇ ਮੇਰੇ ਚਪੇੜ ਮਾਰ ਕੇ ਇਹਨਾਂ ਨੇ, ਫੇਰ ਮੇਰੀ ਘਰ ਵਾਲੀ ਜਦੋਂ ਛੁਡਾਉਣ ਆਈ, ਮੇਰੀ ਪ੍ਰੈਗਨੈਂਟ ਸੀ ਜਨਾਨੀ 9 ਮਹੀਨੇ ਦੀ, ਕਹਿੰਦੇ ਉਹਦੇ ਵੀ ਲੱਤਾਂ ਵਗੈਰਾ ਮਾਰੀਆਂ ਕਹਿੰਦੇ ਇਹਨਾਂ ਨੇ।
ਭਾਜੀ, ਸਾਰੀ ਵੀਡੀਓ ਹੈਗੀ ਆ। ਹਾਂਜੀ ਨਹੀਂ ਭਾਜੀ, ਅਸੀਂ ਵੀ ਧੀਆਂ ਭੈਣਾਂ ਵਾਲੇ ਆ, ਆਪਾਂ ਇਦਾਂ ਦੇ ਕੰਮ ਨਹੀਂ ਕਰੀਦਾ ਭਾਜੀ, ਅਸੀਂ ਆਪ ਧੀਆਂ ਭੈਣਾਂ ਵਾਲੇ ਆ।
ਫੇਰ ਅੱਗੇ ਤੁਹਾਡੀ ਕਿੱਦਾਂ ਹੋਈ ਵੀ ਕਿਰਪਾਨ ਤੁਹਾਡੇ ਕਿੱਦਾਂ ਵੱਜੀ ਫਿਰ?
ਭਾਜੀ ਇਹ ਲਿਆਇਆ ਮੇਰੇ ਇੱਧਰਲੀ ਸਾਈਡ ਮੇਰਾ ਛੋਟਾ ਭਰਾ ਖੜਾ ਸੀ, ਉਹ ਇਹਨੇ ਮਾਰੀ, ਇਹ ਉਹਦੇ ਮਾਰਨ ਲੱਗਾ ਸੀਗਾ।
ਅੱਛਾ ਜੀ।
ਮੈਂ ਮੂਹਰੇ ਆਇਆ, ਮੈਂ ਕਿਹਾ ਚੱਲ ਮੈਂ ਫੜਦਾ ਜਾਂ ਕੁਛ ਕਰਦਾ, ਮੈਂ ਹੱਥ ਮੂਹਰੇ ਕਰਤਾ, ਮੇਰੇ ਤੋਂ ਫੜ ਲਈ, ਉਹ ਇੱਥੇ ਵੱਜ ਗਈ ਭਾਜੀ।
ਤੁਸੀਂ ਕੌਣ ਕੌਣ ਗਏ ਸੀਗੇ ਉਹਨਾਂ ਦੇ ਘਰ?
ਭਾਜੀ, ਮੈਂ ਤੇ ਮੇਰਾ ਬ੍ਰਦਰ ਹੀ ਸੀਗੇ। ਆਪਾਂ ਗਲੀ 'ਚ ਉਹੀ ਬਿਜਲੀ ਵਾਲਿਆਂ ਕੋਲ ਹੀ ਗਏ ਸੀ।
ਓਕੇ।
ਹੁਣ ਖੜ ਕੇ ਕੰਮ ਕਰਾਉਣਾ ਪੈਂਦਾ ਭਾਜੀ, ਮਹੱਲਾ ਆ ਵੀ ਲੋਕੀ ਕਹਿੰਦੇ ਆ ਕੰਮ ਨਹੀਂ ਹੁੰਦਾ ਜਾਂ ਕਿੱਦਾਂ।
ਹੁਣ ਜਿੰਨੇ ਕੋ ਆਰੋਪ ਲਗਾ ਰਹੇ ਤੁਹਾਡੇ ਤੇ, ਕਿੰਨੀ ਕੁ ਸੱਚਾਈ ਆ ਉਹਦੇ ਚ?
ਸਾਰੇ ਭਾਜੀ ਤੁਹਾਡੇ ਕੋਲ ਵੀਡੀਓ ਆ ਜਾਣੀ, ਸਾਰਾ ਪਤਾ ਲੱਗ ਜਾਣਾ ਭਾਜੀ ਕੌਣ ਸੱਚਾ ਕੌਣ ਝੂਠਾ।
ਉਹ ਕੀ ਮੰਗ ਕਰਦੇ ਪ੍ਰਸ਼ਾਸਨ?
ਆਪਾਂ ਸਾਰੇ ਮਹੱਲੇ ਨੂੰ ਪੁੱਛ ਲਓ ਭਾਜੀ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਭਾਜੀ, ਬਸ ਸੱਚ ਦਾ ਸਾਥ ਦਿੱਤਾ ਜਾਵੇ, ਬਾਕੀ ਗੱਲ ਖਤਮ ਭਾਜੀ। ਆਪਾਂ ਨੂੰ ਹੋਰ ਕੁਛ ਨਹੀਂ। ਜੇ ਅਸੀਂ ਗਲਤ ਆ ਆਪਾਂ ਨੂੰ ਸਜ਼ਾ ਮਿਲ ਜਾਵੇ ਭਾਜੀ, ਠੀਕ ਆ, ਜੇ ਉਹ ਗਲਤ ਆ ਫਿਰ ਉਹਨਾਂ ਨੂੰ ਸਜ਼ਾ ਮਿਲ ਜਾਵੇ।